ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ page direct farmer to farmer ਤੇ। ਅੱਜ ਮਿਤੀ ਅਠਾਰਾਂ ਅੱਠ ਦੋ ਹਜ਼ਾਰ ਪੱਚੀ ਤੇ ਸ਼ਾਮ ਦੇ ਤਕਰੀਬਨ ਸਾਢੇ ਛੇ ਹੋ ਗਏ ਨੇ। ਇਹ ਜੋ ਵੈਰਾਈਟੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਪੀ ਆਰ ਇੱਕ ਸੌ ਇਕੱਤੀ ਹੈ ਤੇ ਇਸ ਵਕਤ ਤੀਕਰ ਤਕਰੀਬਨ ਬਹੁਤ ਵਧੀਆ ਖੜੀ ਹੈ ਮੇਰੇ ਆਪ ਦੇ ਖੇਤ 'ਚ। ਅੱਜ ਵੀਡੀਓ ਬਣਾਉਣ ਦਾ ਇੱਕੋ ਇੱਕ ਕਾਰਨ ਹੈ, ਕਈ ਬਾਈਆਂ ਨਾਲ ਗੱਲ ਹੁੰਦੀ ਹੈ ਅੱਜ ਕੱਲ੍ਹ ਫੰਗੀਸਾਈਡ ਬਾਰੇ, ਕਿਉਂ ਹੁਣ ਫੰਗੀਸਾਈਡ ਧੜਾ ਧੜ ਵਿਕ ਰਹੇ ਨੇ ਮਾਰਕੀਟ 'ਚ। ਕੋਈ ਕਹਿੰਦਾ ਮੈਂ ਕਿਹੜਾ ਕਰਤਾ, ਕੋਈ ਕਹਿੰਦਾ ਮੈਂ ਕਿਹੜਾ ਲਿਆਉਣਾ, ਅੱਡੋ ਅੱਡ ਦੌੜ, ਹਰ ਇੱਕ ਦੀ ਅੱਡੋ ਅੱਡ ਸੋਚ। ਬਸ ਆਪਾਂ ਤਾਂ ਇੱਕ ਨਿੱਕਾ ਜਿਹਾ ਚਾਨਣਾ ਪਾਉਣਾ, ਜਿਨ੍ਹਾਂ ਵੀਰਾਂ ਨੂੰ ਚੰਗੀ ਲੱਗੀ ਜਾਣਕਾਰੀ ਉਹ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੂੰ ਨਾ ਚੰਗੀ ਲੱਗੀ ਉਹ ਸਕਿੱਪ ਕਰ ਦਿਓ। ਮੇਰੇ ਹੱਥ ਵਿੱਚ ਨਾ ਇੱਕ ਪੱਤਾ ਮੈਂ ਦੂਜੇ ਖੇਤ ਚੋਂ ਤੋੜ ਕੇ ਲਿਆਇਆ, ਉਹਦੇ ਵਿੱਚ ਆਹ ਸਰਕਲ ਸਪੌਟ ਮਿਲਿਆ ਜਿਹੜਾ ਵਿੱਚੋਂ ਲਾਈਟ ਬਰਾਊਨ, ਸਾਈਡਾਂ ਇਹਦੀਆਂ ਡਾਰਕ ਬਰਾਊਨ ਹੈ। ਇਹ ਹਜੇ ਤੱਕ ਸਟਾਰਟਿੰਗ ਹੈ ਲੀਫ ਬਲਾਸਟ ਦੀ। ਕੋਈ ਟਾਵਾਂ ਪੱਤਾ ਮਿਲਿਆ, ਵੈਸੇ ਤਾਂ ਐਤਕੀ ਬਹੁਤ ਘੱਟ ਬਿਮਾਰੀ ਆਈ, ਨਾ ਕੋਈ ਪੱਤਾ ਲਪੇਟ ਮਿਲੀ, ਕਿਉਂ ਟਾਈਮ ਸਿਰ ਬਾਰਿਸ਼ਾਂ ਹੁੰਦੀਆਂ ਰਹੀਆਂ। ਹਜੇ ਤੱਕ ਇਹ ਜਿਹੜਾ ਝੋਨਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਦੇ ਤੇ ਕੋਈ ਇਨਸੈਕਟੀਸਾਈਡ, ਕੋਈ ਫੰਗੀਸਾਈਡ ਨਹੀਂ ਹੋਇਆ। ਵੀਡੀਓ ਬਣਾਉਣ ਦਾ ਕਾਰਨ, ਜਦੋਂ ਆਪਾਂ ਫੰਗੀਸਾਈਡ ਲੈਣ ਜਾਂਦੇ ਆ, ਉੱਥੇ ਫੰਗੀਸਾਈਡ ਦੇ ਉੱਤੇ ਲਿਖਿਆ ਹੁੰਦਾ ਕੰਟੈਕਟ ਫੰਗੀਸਾਈਡ, ਸਿਸਟੈਮਿਕ ਫੰਗੀਸਾਈਡ। ਬਸ ਇਹ ਦੋ ਦਾ ਅੰਤਰ ਹੀ ਦੱਸਣਾ ਬਹੁਤੇ ਲੋਕਾਂ ਨੂੰ ਪਤਾ ਹੋਣਾ। ਚਲੋ ਬਹੁਤੇ ਮੇਰੇ ਭਰਾ ਗੱਲਾਂ 'ਚ ਆ ਜਾਂਦੇ ਆ ਦੁਕਾਨਦਾਰਾਂ ਦੀਆਂ 'ਚ, ਕਿਉਂ ਉਹਨਾਂ ਨੇ ਆਪਦਾ ਸੌਦਾ ਵੇਚਣਾ, ਆਪਣਾ ਸੌਦਾ ਇਹ ਹੈ, ਇਹਨੂੰ ਪੈਦਾ ਕਰਨਾ। ਕੰਟੈਕਟ ਤੇ ਸਿਸਟੈਮਿਕ, ਇਹਨਾਂ 'ਚ ਬਸ ਇਹੀ ਫਰਕ ਹੈ। ਕੰਟੈਕਟ ਇੰਗਲਿਸ਼ ਦਾ ਵਰਡ ਹੈ ਕੰਟੈਕਟ। ਜਦੋਂ ਆਪਾਂ ਸਪਰੇਅ ਕਰਦੇ ਆ, ਜਿਹੜੀ ਬਿਮਾਰੀ ਡਾਇਰੈਕਟ ਉਹਦੇ ਸੰਪਰਕ ਵਿੱਚ ਆ ਗਈ ਸਪਰੇਅ ਦੇ, ਉਹੀ ਬਿਮਾਰੀ ਨੂੰ ਖਤਮ ਕਰਨਾ, ਉਹਨੂੰ ਕੰਟੈਕਟ ਫੰਗੀਸਾਈਡ ਕਹਿ ਦਿੰਦੇ ਆ। ਸਪਰੇਅ ਜਿਹੜੀ ਬਿਮਾਰੀ ਦੇ ਉੱਤੇ ਪੈ ਗਈ ਉਸੇ ਨੂੰ ਖਤਮ ਕਰੂ, ਜਿਹੜੀ ਤੇ ਦਵਾਈ ਨਹੀਂ ਪਈ ਜਾਂ ਜਿਹੜੀ ਬਿਮਾਰੀ ਆਉਣੀ ਹੈ ਕੁਝ ਦਿਨਾਂ ਤੱਕ, ਉਹਨੂੰ ਕੋਈ ਹੱਲ ਨਹੀਂ ਕੰਟੈਕਟ ਫੰਗੀਸਾਈਡ ਦਾ। ਇਹਦੀ ਫੋਟੋ ਲਾ ਦਾਂਗੇ ਆਪਾਂ ਵੀ ਕੰਟੈਕਟ ਫੰਗੀਸਾਈਡ ਕਿਹੜੇ ਲੋਟ ਕੰਮ ਕਰਦਾ। ਉਹ ਪੱਤੇ ਦੀ ਉਤਲੀ ਉਤਲੀ ਲੇਅਰ ਤੇ ਕੰਮ ਕਰਦਾ। ਦੂਜਾ ਪੁਆਇੰਟ ਇਹਦਾ ਸਿਸਟੈਮਿਕ ਫੰਗੀਸਾਈਡ, ਇਹ ਫੰਗੀਸਾਈਡ 'ਚ ਡੀਪ ਪੈਨੀਟਰੇਟ ਕਰਦਾ ਇਹ ਫੰਗੀਸਾਈਡ ਪੱਤੇ ਦੇ ਵਿੱਚ। ਜਿਹੜੀ ਬਿਮਾਰੀ ਪੱਤੇ ਦੇ ਵਿੱਚ ਪੈਦਾ ਹੋ ਰਹੀ ਹੈ ਤੇ ਆਉਂਦੇ ਪੰਜ ਤੋਂ ਸੱਤ ਦਿਨਾਂ, ਇੱਕ ਵਾਰੀ ਫੇਰ ਰਿਪੀਟ ਕਰਦਾ, ਆਉਂਦੇ ਪੰਜ ਤੋਂ ਸੱਤ ਦਿਨਾਂ ਤੀਕਰ ਪੱਤੇ ਦੀ ਉਤਰਲੀ ਲੇਅਰ ਦੇ ਉੱਤੇ ਆਪਾਂ ਨੂੰ ਦਿਖਣ ਲੱਗੂਗੀ, ਪੱਤੇ ਦੇ ਵਿੱਚ ਵੜ ਕੇ ਉਹਦਾ ਖਾਤਮਾ ਕਰਦੀ ਹੈ। ਕਦੇ ਵੀ ਕੋਈ ਵੀ ਦਵਾਈ ਸੌ ਪਰਸੈਂਟ ਖਾਤਮਾ ਨਹੀਂ ਕਰਦੀ ਹੁੰਦੀ। ਕਹਿ ਦਿੰਦੇ ਆ ਆਪਣੇ ਆਮ ਹੀ ਕੰਪਨੀਆਂ ਵਾਲੇ ਵੀ A to Z ਖਾਤਮਾ, ਕਿਉਂ ਨਾ ਤਾਂ ਆਪਾਂ ਉਹਨਾਂ ਦੇ ਹਿਸਾਬ ਨਾਲ ਕਦੇ ਵੀ ਪਾਣੀ ਪਾ ਸਕੀਏ, ਆਪਣੀ ਵੀ ਮਜਬੂਰੀ ਹੁੰਦੀ ਹੈ। ਜਦੋਂ ਵੀ ਆਪਾਂ ਉਹਨਾਂ ਦਾ ਪੈਂਪਲੇਟ ਪੜ੍ਹਦੇ ਹਾਂ, ਉੱਥੇ ਲਿਖਿਆ ਹੁੰਦਾ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਪ੍ਰਤੀ ਏਕੜ। ਹੁਣ ਡੇਢ ਸੌ ਲੀਟਰ ਪਾਣੀ ਵੀ ਆਪਣੇ ਉਹਨਾਂ ਦਾ ਮਿਨੀਮਮ ਹੁੰਦਾ ਡੇਢ ਸੌ ਲੀਟਰ ਪਾਣੀ, ਤੇ ਡੇਢ ਸੌ ਲੀਟਰ ਦੀਆਂ ਜੇ ਆਪਾਂ ਇੰਜਨ ਵਾਲੀਆਂ ਢੋਲੀਆਂ ਬਣਾ ਕੇ ਤਾਂ ਛੇ ਢੋਲੀਆਂ ਬਣ ਜਾਂਦੀਆਂ, ਜਿਹੜਾ ਕਿ ਮੇਰੇ ਹਿਸਾਬ ਨਾਲ ਤਾਂ ਬਹੁਤ ਔਖਾ ਕੰਮ ਹੈ। ਛੇ ਢੋਲੀਆਂ ਐਸੀ ਪੰਪ ਵੱਡੇ ਡਰੰਮ ਨਾਲ ਢੋਲ ਨਾਲ ਤਾਂ ਪੈ ਜਾਂਦੀਆਂ, ਢੋਲੀਆਂ ਨਾਲ ਤਾਂ ਨਹੀਂ ਪੈਂਦੀ। ਤੇ ਮੋਸਟਲੀ ਫਾਰਮਰ ਸੱਤਰ ਪਰਸੈਂਟ ਫਾਰਮਰ ਢੋਲੀਆਂ ਨਾਲ ਕਰਦੇ ਆ, ਤੇ ਬੈਟਰੀ ਵਾਲੀ ਨਾਲ ਤਾਂ ਉਦੋਂ ਵੀ ਘੱਟ, ਸੌ ਤੋਂ ਘੱਟ ਘੱਟ ਹੀ ਪਾਣੀ ਪੈਂਦਾ। ਤਾਂ ਕਰਕੇ ਕਹਿਣਾ ਵੀ ਕੋਈ ਵੀ ਬਿਮਾਰੀ ਸੌ ਪਰਸੈਂਟ ਨਹੀਂ ਜਾਂਦੀ ਵਾਹਣ ਚੋਂ। ਹੁਣ ਉਹ ਆਪਾਂ ਦੋਨੇ ਕੰਟੈਕਟ ਤੇ ਸਿਸਟੈਮਿਕ ਦੀ ਆਪਾਂ ਫੋਟੋ ਲਾ ਦਾਂਗੇ, ਉਹ ਤੁਸੀਂ ਸਮਝ ਲਿਓ ਜਿੰਨੀ ਕੁ ਮੇਰੀ ਸਮਝਾਉਣ ਦੀ, ਮੇਰੀ ਗਿਆਨ ਦੇ ਅਕੋਰਡਿੰਗ ਮੈਂ ਤੁਹਾਨੂੰ ਸਮਝਾ ਸਕਦਾ। ਬਸ ਜਦੋਂ ਕੋਈ ਵੀ ਫੰਗੀਸਾਈਡ ਆਪਾਂ ਖਰੀਦਣਾ, ਉਦੋਂ ਬਸ ਇਹ ਦੇਖ ਲਈਏ ਵੀ ਉਹਦੇ 'ਚ ਕੰਟੈਕਟ ਵੀ ਹੋਵੇ, ਪਲੱਸ ਉਹਦੇ 'ਚ ਸਿਸਟੈਮਿਕ ਵੀ ਹੋਵੇ, ਦੋ ਸਾਲਟ ਹੋਣ, ਜਿਵੇਂ ਐਮੀ ਸਟਾਰ 'ਚ ਵੀ ਆਉਂਦਾ, ਅਵਤਾਰ ਆਉਂਦਾ ਜਨੇਬ ਪਲੱਸ ਹੈਕਸਾਕੋਨਾਜ਼ੋਲ, ਕਸਟੂਡੀਓ ਆਉਂਦਾ, ਬਹੁਤ ਆਉਂਦੇ ਆ ਜਿਨ੍ਹਾਂ 'ਚ ਕੰਟੈਕਟ ਤੇ ਸਿਸਟੈਮਿਕ ਦੋਨੇ ਹੁੰਦੇ ਨੇ। ਬਸ ਲੈਣ ਵੇਲੇ ਇਹੀ ਧਿਆਨ ਰੱਖਣਾ ਵੀ ਕੰਟੈਕਟ ਵੀ ਹੋਵੇ, ਸਿਸਟੈਮਿਕ ਵੀ ਹੋਵੇ। ਕੰਟੈਕਟ ਹੋਣ ਦਾ ਕਾਰਨ ਵੀ ਜਿਹੜੀ ਬਿਮਾਰੀ ਉਸ ਵਕਤ ਆਪਣੇ ਵਾਹਣ ਵਿੱਚ ਆ ਗਈ ਹੈ ਉਹਨੂੰ ਰੋਕਿਆ ਜਾਵੇ, ਤੇ ਜਿਹੜੀ ਆਉਂਦੇ ਪੰਜ ਸੱਤ ਦਿਨਾਂ ਤੱਕ ਆਉਣੀ ਹੈ ਉਹਨੂੰ ਵੀ ਉੱਥੇ ਹੀ ਰੋਕਿਆ ਜਾਵੇ, ਉਦੋਂ ਅੱਗੇ ਨਾ ਆਵੇ। ਕਈ ਵਾਰ ਆਮ ਹੀ ਤੁਸੀਂ ਕੰਪਨੀਆਂ ਤੋਂ ਸੁਣਿਆ ਹੋਣਾ, ਸਾਡੀ ਆਹ ਪ੍ਰੋਡਕਟ ਕਰ ਲਓ ਜੀ, ਪੱਚੀ ਦਿਨ ਨਹੀਂ ਬਿਮਾਰੀ ਆਉਂਦੀ। ਕੋਈ ਇਹੋ ਜਿਹਾ ਪ੍ਰੋਡਕਟ ਨਹੀਂ ਜਿਹੜਾ ਪੱਚੀ ਦਿਨ ਤੁਹਾਡੇ ਵਾਹਣ 'ਚ ਕੋਈ ਬਿਮਾਰੀ ਆਉਣ ਤੋਂ ਰੋਕ ਸਕੇ। ਸਿਸਟੈਮਿਕ ਦਾ ਜਿੰਨਾ ਕੁ ਮੈਂ ਲਿਟਰੇਚਰ ਪੜ੍ਹਿਆ, ਉਹ ਵੀ ਇਹ ਕਹਿੰਦੇ ਆ ਪੱਤੇ ਦੀ ਇਨਰ ਲੇਅਰ ਦੇ ਵਿੱਚ ਅੰਦਰੋਂ ਅੰਦਰ ਜੋ ਵਾਤਾਵਰਨ ਦੇ ਅਕੋਰਡਿੰਗ ਬਿਮਾਰੀ ਪੈਦਾ ਹੋ ਰਹੀ ਹੈ, ਸਿਸਟੈਮਿਕ ਉਹਨੂੰ ਰੋਕਦੀ ਹੈ, ਨਾ ਕਿ ਜਿਹੜੀ ਪੰਦਰਾਂ ਦਿਨਾਂ ਤੱਕ ਆਊਗੀ ਉਹਨੂੰ ਰੋਕ ਦੂਗੀ। ਇੰਨਾ ਚਿਰ ਕਿਸੇ ਦਵਾਈ ਦਾ ਨਹੀਂ ਅਸਰ ਰਹਿੰਦਾ। ਚਲੋ ਜਿਹੜੀ ਪੱਤੇ ਦੇ ਅੰਦਰ ਅੱਜ ਮੰਨ ਲਓ ਉਹਦੇ ਪ੍ਰਭਾਵ ਪੈਣੇ ਸਟਾਰਟ ਹੋਏ ਨੇ ਜਾਂ ਅੰਦਰ ਮਕੈਨਿਜ਼ਮ ਸ਼ੁਰੂ ਹੋਇਆ ਉਹਦੇ ਅੰਦਰ ਪੱਤੇ ਦੇ, ਆਉਂਦੇ ਪੰਜ ਛੇ ਦਿਨਾਂ ਤੱਕ ਪੱਤੇ ਦੇ ਬਾਹਰਲੀ ਲੇਅਰ ਤੇ ਆਉਣਾ, ਉਹਨੂੰ ਰੋਕੂਗੀ ਸਿਸਟੈਮਿਕ ਵੀ। ਪੱਚੀ ਦਿਨ ਕੋਈ ਦਵਾਈ ਨਹੀਂ ਅਸਰ ਕਰਦੀ, ਇਹ ਗੱਲ 'ਚ ਵੀ ਨਾ ਆਇਓ। ਬਸ ਖਰੀਦਣ ਵੇਲੇ ਦੋ ਹੀ ਚੀਜ਼ਾਂ ਦਾ ਧਿਆਨ ਰੱਖਣਾ, ਕੰਟੈਕਟ ਪਲੱਸ ਸਿਸਟੈਮਿਕ, ਕਿਉਂਕਿ ਹੁਣ ਜੋ ਵਾਤਾਵਰਨ ਹੈ ਨਮੀ ਨਮੀ ਦੇ ਵਿੱਚ ਕਈ ਵਾਰ ਜ਼ਿਆਦਾ ਪਾਣੀ ਖੜਨ ਕਰਕੇ ਸ਼ੀਤ ਬਲਾਸਟ ਵੀ ਆਉਂਦਾ, ਉਹਦੇ ਵਾਸਤੇ ਵੀ ਸਿਸਟੈਮਿਕ ਪਲੱਸ ਕੰਟੈਕਟ ਜ਼ਰੂਰੀ ਹੈ। ਲੀਫ ਸਪੌਟ ਵਾਸਤੇ ਵੀ ਸਿਸਟੈਮਿਕ ਪਲੱਸ ਕੰਟੈਕਟ ਜ਼ਰੂਰੀ ਹੈ। ਤੇ ਹੁਣ ਆਪਣਾ ਝੋਨਾ ਤਕਰੀਬਨ ਸਾਰਿਆਂ ਦਾ ਜਿਨ੍ਹਾਂ ਦਾ ਜੂਨ ਜੁਲਾਈ ਚ ਲੱਗਿਆ ਤੇ ਜੋਬਨ ਤੇ ਹੈ, ਦੋ ਵਧੀਆ ਫੰਗੀਸਾਈਡਾਂ ਨਾਲ ਤੇ ਝੋਨਾ ਆਪਣਾ ਪੱਕ ਜੂਗਾ। ਸੋ ਧੰਨਵਾਦ ਵੀਰੋ, ਇੰਨੀ ਕੁ ਜਾਣਕਾਰੀ।